ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਖਨੌਰੀ ਘੱਗਰ ਪੁਲ ਦੀਆਂ, ਅ, ਜਿੱਥੋਂ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਅੱਜ ਤਰੀਕ ਹੋ ਗਈ ਪੰਜ ਨੌਂ ਦੋ ਹਜ਼ਾਰ ਪੱਚੀ, ਵਕਤ ਬਾਰਾਂ ਵੱਜ ਚੁੱਕੇ ਨੇ ਔਰ ਇੱਥੋਂ ਦੇ ਜਿਹੜੇ ਹਾਲਾਤ ਨੇ ਚਿੰਤਾ ਵਾਲੇ ਨੇ, ਕਿਉਂਕਿ ਜਿਹੜਾ ਇੱਥੋਂ ਦਾ ਗੇਜ ਲੈਵਲ ਹੈਗਾ ਉਹ ਸੱਤ ਸੌ ਪੰਜਾਹ ਪਹੁੰਚ ਚੁੱਕਿਆ ਹੈ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਸੱਤ ਸੌ ਤਰਵੰਜਾ ਤੇ ਖੇਤਾਂ ਦੇ ਵਿੱਚ ਪਾਣੀ ਫੈਲ ਚੁੱਕਿਆ ਸੀ। ਮਹਿਜ਼ ਸਿਰਫ ਦੋ ਫੁੱਟ ਦਾ ਫਾਸਲਾ ਰਹਿੰਦਾ ਹੈ ਉਸ ਸਥਿਤੀ ਨੂੰ ਜੋ ਦੋ ਹਜ਼ਾਰ ਤੇਈ ਦੀ ਬਣੀ ਹੋਈ ਸੀ। ਇਹ ਤੁਸੀਂ ਇੱਥੋਂ ਦੇ ਹਾਲਾਤ ਦੇਖ ਲਓ, ਕਾਫੀ ਚਿੰਤਾ ਵਾਲੇ ਜ਼ਰੂਰ ਬਣੇ ਹੋਏ ਨੇ, ਪਰ ਹੁਣ ਤੱਕ ਕਿਸੇ ਤਰ੍ਹਾਂ ਦੀ ਅਜੇ ਅਣਸੁਖਾਵੀ ਘਟਨਾ ਨਹੀਂ ਹੈ। ਪ੍ਰਸ਼ਾਸਨ ਇਸ ਵਕਤ ਪੂਰਾ ਮੁਸਤੈਦ ਹੈ, ਅ, ਪੂਰੀ ਚੌਕਸੀ ਵਰਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕਿਤੇ ਕੋਈ ਬੰਨ ਵਗੈਰਾ ਲੀਕੇਜ ਨਾ ਹੋਵੇ। ਇਸ ਵਾਸਤੇ ਡਰੇਨ ਮਹਿਕਮਾ, ਮਾਲ ਮਹਿਕਮਾ, ਪੁਲਿਸ ਪ੍ਰਸ਼ਾਸਨ ਸਾਰਾ ਇਸ ਵੱਲ ਜੁੜਿਆ ਹੋਇਆ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਏ। ਅ, ਜੇਕਰ ਕਿਤੇ ਕੋਈ ਲੀਕ ਹੁੰਦੀ ਹੈ ਤਾਂ ਹਜ਼ਾਰਾਂ ਹੀ ਏਕੜ ਜਿਹੜੀ ਸੋਨੇ ਵਰਗੀ ਪੁੱਤਾਂ ਦੀ ਵਰਗੀ ਪਾਲੀ ਹੋਈ ਫਸਲ ਸੀ, ਹੁਣ ਉਹ ਬਰਬਾਦ ਹੋ ਜਾਏਗੀ। ਇਸ ਲਈ ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਜ਼ਿਮੀਂਦਾਰ ਨੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਉਹ ਵੀ ਪੂਰੀ ਚੌਕਸੀ ਵਰਤੀ ਜਾ ਰਹੀ ਹੈ। ਇੱਥੋਂ ਦੇ ਜਿਹੜੇ ਤੁਸੀਂ ਹਾਲਾਤ ਦੇਖ ਰਹੇ ਹੋ ਕਿ ਖਨੌਰੀ ਤੋਂ ਲੈ ਕੇ ਮਕੋੜ ਸਾਹਿਬ ਤੱਕ ਦੋਨੇ ਪਾਸਿਓਂ ਇਹ ਘੱਗਰ ਚੌੜਾ ਕੀਤਾ ਹੋਇਆ ਹੈ, ਪਰੰਤੂ ਫਿਰ ਵੀ ਖਤਰਾ ਉਸੇ ਤਰ੍ਹਾਂ ਮੰਡਰਾ ਰਿਹਾ ਹੈਗਾ, ਜਿਵੇਂ ਕਿ ਅ, ਬਾਨਵੇਂ, ਪਚਾਨਵੇਂ, ਸਤਾਨਵੇਂ ਤੱਕ ਮੰਡਰਾਉਂਦਾ ਸੀ। ਉਦੋਂ ਵੀ ਹਜ਼ਾਰਾਂ ਏਕੜ ਫਸਲ ਤਬਾਹ ਹੋ ਜਾਂਦੀ ਸੀ ਔਰ ਹੁਣ ਵੀ ਉਸੇ ਤਰ੍ਹਾਂ ਖਤਰਾ ਬਰਕਰਾਰ ਹੈ। ਕਿਉਂ ਹੈ? ਇਹਦੇ ਪਿੱਛੇ ਇੱਕ ਬਹੁਤ ਵੱਡਾ ਤੁਹਾਨੂੰ ਲੌਜੀਕ ਦੱਸਦੇ ਹਾਂ ਕਿ ਜੋ ਇਹ ਅ, ਬੰਨ੍ਹ ਬਣਾਇਆ ਗਿਆ ਹੈ ਸੀ ਦੋਵੇਂ ਪਾਸੇ, ਪਹਿਲੇ ਫੇਸ 'ਚ ਆਪਣੇ ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ ਤੱਕ ਦੋਨੇ ਫਾਸ- ਅ, ਪਾਸੇ ਜਿਹੜੇ ਬੰਨ੍ਹ ਸੀ ਉਹ ਉੱਚੇ ਉੱਚੇ ਅ, ਬਣਾਤੇ ਸੀ ਅ, ਜ਼ਮੀਨਾਂ ਐਕਵਾਇਰ ਕਰਕੇ। ਜਿਹੜਾ ਸੈਕੰਡ ਫੇਸ ਸੀ ਉਹ ਮਕਰੌੜ ਸਾਹਿਬ ਤੋਂ ਲੈ ਕੇ ਅੱਗੇ ਜਿਹੜਾ ਅ, ਹਰਿਆਣੇ ਦੀ ਹੱਦ ਜਾਖਲ ਮੂਨਕ ਤੱਕ ਸੀ, ਉੱਥੋਂ ਤੱਕ ਸੀ। ਤਾਂ ਦੂਜੇ ਫੇਸ 'ਚ ਜਿਹੜਾ ਹਰਿਆਣਾ ਸਰਕਾਰ ਸੀ ਉਸ ਨੇ ਆ ਕੇ ਅ, ਅੜਿੱਕਾ ਲਗਾ ਲਿਆ ਸੀ ਤੇ ਉਸਨੇ ਚੱਕ ਕੇ ਜਿਹੜੀ ਕੇਸ ਸੀ ਉਹ ਮਾਨਯੋਗ ਸੁਪਰੀਮ ਕੋਰਟ ਦੀ ਅਦਾਲਤ ਵਿੱਚ ਕਰਤਾ ਸੀ, ਜਿਹਦਾ ਅਜੇ ਤੱਕ ਉਹ ਕੇਸ ਪੈਂਡਿੰਗ ਪਿਆ, ਕੋਈ ਫੈਸਲਾ ਨਹੀਂ ਹੋਇਆ ਹੈਗਾ। ਅ, ਦੂਜੇ ਪਾਸੇ ਇੰਟਰ ਸਟੇਟ ਮਸਲਾ ਬਣ ਚੁੱਕਿਆ ਹੈ ਕਿ ਕਿ ਇਹ ਜਿਹੜਾ ਘੱਗਰ ਦਾ ਜਿਹੜਾ ਦੂਜਾ ਫੇਸ ਹੈ, ਅ, ਕਿ ਹਰਿਆਣਾ ਸਰਕਾਰ ਨਹੀਂ ਚਾਹੁੰਦੀ ਹੈ ਕਿ ਜਿਹੜਾ ਅਗਲਾ ਫੇਸ ਹੈ ਵੀ ਉਹ ਵੀ ਦੋਨੇ ਪਾਸੇ ਜੇ ਘੱਗਰ ਬੰਨ੍ਹਿਆ ਜਾਏ। ਜਿਹੜਾ ਉਹਨਾਂ ਦੇ ਤਰਕ ਨੇ, ਉਹ ਕਹਿੰਦੇ ਨੇ ਜੇ ਦੋਨੇ ਪਾਸੇ ਉੱਤੇ ਬੰਨ੍ਹਿਆ ਗਿਆ ਤਾਂ ਅੱਗੇ ਜਿਹੜੇ ਹਰਿਆਣੇ ਦੇ ਪਿੰਡ ਪੈਂਦੇ ਨੇ ਤਾਂ ਉਹਨਾਂ ਨੂੰ ਮਾਰ ਪਵੇਗੀ। ਇਹ ਉਹਨਾਂ ਦੇ ਤਰਕ ਨੇ, ਪਰੰਤੂ ਇਸ ਤਰ੍ਹਾਂ ਦੇ ਕੋਈ ਅ, ਸਥਿਤੀ ਨਹੀਂ ਬਣਦੀ ਹੈ। ਤੇ ਇੱਥੋਂ ਦੇ ਹਾਲਾਤਾਂ ਬਾਰੇ ਮੈਂ ਤੁਹਾਨੂੰ ਦੁਬਾਰਾ ਫਿਰ ਦੱਸਦਾ ਕਿ ਅੰਦਾਣਾ ਆਪਣੇ ਖਨੌਰੀ ਤੋਂ ਲੈ ਕੇ ਮੁਕ- ਅ, ਬਨਾਰਸੀ, ਬੋਪਰ, ਅੰਦਾਣਾ, ਸ਼ਾਹਪੁਰ ਥੇੜੀ, ਚਾਂਦੂ, ਮੰਡਵੀ ਤੇ ਮਕੋੜ ਸਾਹਿਬ ਤੱਕ ਦੇ ਦੋਨੇ ਪਾਸੇ ਜਿਹੜੇ ਹਾਲਾਤ ਨੇ ਉਹ ਚਿੰਤਾ ਵਾਲੇ ਬਣੇ ਪਏ ਨੇ। ਇਹ ਤੁਸੀਂ ਇੱਥੋਂ ਦੀਆਂ ਲਾਈਵ ਤਸਵੀਰਾਂ ਨੇ ਜਿਹੜੀਆਂ ਖਨੌਰੀ ਘੱਗਰ ਪੁਲ ਦੀਆਂ ਮੈਂ ਤੁਹਾਨੂੰ ਦੁਪਹਿਰ ਵੇਲੇ ਦੀਆਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਤੇ ਇੱਥੋਂ ਦੇ ਹਾਲਾਤ ਨੇ ਜਿਹੜੇ ਇਹ ਤੁਹਾਡੇ ਤੱਕ ਮੈਂ ਪਹੁੰਚਾ ਰਿਹਾ।